ਅੱਜ ਰਾਏਕੋਟ ਦੇ ਸਰਕਾਰੀ ਹਸਪਤਾਲ ਵਿਖੇ ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਖਾਸ ਤੌਰ ਤੇ ਪਹੁੰਚੇ। ਉਹਨਾਂ ਦਾ ਸਵਾਗਤ ਕਰਨ ਲਈ ਰਾਏਕੋਟ ਦੇ ਵਿਧਾਇਕ ਹਾਕਮ ਸਿੰਘ ਠੇਕੇਦਾਰ, ਡੀਸੀ ਲੁਧਿਆਣਾ ਸ਼੍ਰੀਮਤੀ ਸੁਰਭੀ ਮਲਿਕ, ਆਈਏਐਸ ਪ੍ਰਦੀਪ ਕੁਮਾਰ ਅਗਰਵਾਲ, ਐਸਡੀਐਮ ਰਾਏਕੋਟ ਗੁਰਵੀਰ ਸਿੰਘ ਕੋਹਲੀ ਅਤੇ ਹਸਪਤਾਲ ਦਾ ਸਟਾਫ ਹਾਜ਼ਰ। ਮੰਤਰੀ ਸਾਹਿਬ ਨੇ ਨਵੇਂ ਬਣੇ ਜੱਚਾ ਬੱਚਾ ਕੇਂਦਰ ਦੀ ਇਮਾਰਤ ਦਾ ਸਰਵੇਖਣ ਕੀਤਾ ਅਤੇ ਹਸਪਤਾਲ ਦਾ ਸਰਵੇਖਣ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਦੇ ਕਹਿਣ ਮੁਤਾਬਿਕ ਜੋ ਰੰਗਲਾ ਪੰਜਾਬ ਬਣਾਉਣਾ ਹੈ, ਉਸ ਦੇ ਤਹਿਤ ਅੱਜ ਰਾਏਕੋਟ ਦੇ ਸਰਕਾਰੀ ਹਸਪਤਾਲ ਦੇ ਜੱਚਾ ਬੱਚਾ ਕੇਂਦਰ ਦੀ ਨਵੀਂ ਇਮਾਰਤ ਦਾ ਸਰਵੇਖਣ ਕੀਤਾ ਅਤੇ ਇਸ ਸਬ ਡਿਵੀਜ਼ਨ ਦੇ ਹਸਪਤਾਲ ਨੂੰ ਆਉਣ ਵਾਲੇ ਸਮੇਂ ਵਿੱਚ ਅਪਗ੍ਰੇਡ ਕੀਤਾ ਜਾਵੇਗਾ। ਰਾਏਕੋਟ ਵਾਸੀਆਂ ਨੂੰ ਹਸਪਤਾਲ ਵਿੱਚ ਸਿਹਤ ਸੰਬੰਧੀ ਹਰ ਸਹੂਲਤ ਮੁਹੱਈਆ ਕੀਤੀ ਜਾਵੇਗੀ।
ਅ, ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੀ, ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਰੰਗਲਾ ਪੰਜਾਬ ਬਣਾਉਣਾ, ਉਹਦੇ 'ਚ ਜਿਹੜੀਆਂ ਸਿਹਤ ਸੇਵਾਵਾਂ ਹੈਗੀਆਂ ਵਰਲਡ ਕਲਾਸ ਦੇਣੀਆਂ। ਅ, ਸਿਹਤ ਸੇਵਾਵਾਂ ਤਿੰਨ ਲੈਵਲ ਤੇ ਦਿੱਤੀਆਂ ਜਾਂਦੀਆਂ ਜੀ। ਪਹਿਲਾ ਹੈ ਪ੍ਰਾਇਮਰੀ ਕੇਅਰ ਹੈ, ਜਿਹਦੇ ਵਿੱਚ ਅਸੀਂ ਆਮ ਆਦਮੀ ਕਲੀਨਿਕ ਬਣਾਏ ਆ, ਪੰਜ ਸੌ ਅੱਸੀ ਬਣਾਏ ਆ ਔਰ ਉਹਦਾ ਬਹੁਤ ਅੱਛਾ ਰਿਸਪੌਂਸ ਆਇਆ, ਜਿਹਦੇ 'ਚ ਪੰਜ ਸੌ ਅੱਸੀ ਡਾਕਟਰਾਂ ਨੂੰ ਔਰ ਦੋ ਹਜ਼ਾਰ ਤੋਂ ਪਲੱਸ ਜ਼ਿਆਦਾ ਜਿਹੜੇ ਹੈਗੇ ਆ ਪੈਰਾਮੈਡਿਕਸ ਨੂੰ ਜੋਬ ਮਿਲੀਆਂ ਔਰ ਇਕੱਤੀ ਲੱਖ ਤੋਂ ਵੱਧ ਲੋਕਾਂ ਨੇ ਉਹਦੇ ਵਿੱਚ ਇਲਾਜ ਕਰਾਇਆ। ਉਹਦਾ ਪਬਲਿਕ ਰਿਸਪੌਂਸ ਬਹੁਤ ਅੱਛਾ ਆਇਆ, ਪੋਜ਼ੀਟਿਵ ਆਇਆ, ਬਹੁਤ ਜ਼ਿਆਦਾ ਉਹਦੀ ਡਿਮਾਂਡ ਵਧੀ ਹੈ। ਦੂਜਾ ਲੈਵਲ ਹੁੰਦਾ ਸੈਕੰਡਰੀ ਕੇਅਰ, ਜਿਹਦੇ ਵਿੱਚ ਜਿਸ ਤਰ੍ਹਾਂ ਇਹ ਸੀ ਐਚ ਸੀ ਆ, ਕਮਿਊਨਿਟੀ ਹੈਲਥ ਸੈਂਟਰ ਹੈ, ਸਬ ਡਿਵੀਜ਼ਨ ਹਸਪੀਟਲ ਹੈ, ਜਿਵੇਂ ਜਗਰਾਉਂ ਦਾ ਹੋ ਗਿਆ ਜਾਂ ਲੁਧਿਆਣੇ ਦਾ ਡਿਸਟ੍ਰਿਕਟ ਹਸਪੀਟਲ ਹੈ, ਇਹਨਾਂ ਨੂੰ ਅਪਗ੍ਰੇਡ ਕਰਕੇ ਇਹਨਾਂ ਦੇ ਵਿੱਚ ਅਮ, ਹੋ- ਵਧੀਆ ਹੋਰ ਜ਼ਿਆਦਾ ਸਟਾਫ ਦੇਣਾ, ਬੈਟਰ ਫੈਸਿਲਿਟੀਜ਼ ਦੇਣਾ, ਜਿਹੜੇ ਆਪਣੇ ਹਸਪੀਟਲ ਹੈ ਉਹਨਾਂ ਦੀ ਬਿਲਡਿੰਗ ਦਾ ਇਨਫਰਾਸਟ੍ਰਕਚਰ ਅਪਗ੍ਰੇਡ ਕਰਨਾ ਔਰ ਉਹਦੇ 'ਚ ਐਚ ਆਰ ਜਿਹੜੇ ਡਾਕਟਰਸ, ਪੈਰਾਮੈਡਿਕਸ ਦੀ ਜਿਹੜੀ ਅ, ਮਤਲਬ ਪੂਰੀ ਗਿਣਤੀ ਦੇ ਵਿੱਚ ਉਹਨਾਂ ਦੀਆਂ ਸੀਟਾਂ ਵਧਾ ਕੇ ਉਹਨਾਂ ਉਹਨਾਂ ਦੀ ਪੋਸਟਿੰਗ ਕਰਨਾ ਔਰ ਸਾਰੀ ਡਾਇਗਨੋਸਟਿਕ, ਸਾਰੇ ਟੈਸਟ ਜਿਹੜੇ ਹਸਪਤਾਲਾਂ 'ਚ ਹੋਣਗੇ ਸਰਕਾਰੀ 'ਚ, ਸਾਰੀਆਂ ਦਵਾਈਆਂ ਲੋਕਾਂ ਨੂੰ ਸ- ਹਸਪਤਾਲ ਦੇ ਵਿੱਚੋਂ ਮਿਲਣਗੀਆਂ। ਇਹ ਫੇਜ਼ਡ ਮੈਨਰ ਵਿੱਚ ਅਸੀਂ ਲਾਗੂ ਕਰ ਰਹੇ ਹਾਂ। ਜਿਸ ਤਰ੍ਹਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਐਮ ਸੀ ਐਚ ਦੀ ਬਿਲਡਿੰਗ ਜਿਹੜੀ ਆ, ਇਹ ਬਣ ਕੇ ਜੱਚਾ ਬੱਚਾ ਬਿਲਡਿੰਗ ਆ, ਇਹ ਅ, ਤਕਰੀਬਨ ਤਿਆਰ ਹੈਗੀ ਆ, ਹਫ਼ਤੇ ਦਸ ਦਿਨ 'ਚ ਤਿਆਰ ਹੋ ਜਾਏਗੀ। ਫਿਰ ਇਹਦੇ ਵਿੱਚ ਅਸੀਂ ਸਾਰਾ ਜਿਹੜਾ ਨਵੇਂ ਬੈੱਡਸ ਆਉਣਗੇ, ਸਾਰਾ ਕੁਝ ਸਮਾਨ ਆਏਗਾ, ਸਾਜੋ ਸਮਾਨ ਆਏਗਾ ਆਪਰੇਸ਼ਨ ਥੀਏਟਰ ਦਾ, ਲੇਬਰ ਰੂਮ ਦਾ ਔਰ ਉਸ ਅ, ਜਿਹੜੇ ਨਵੇਂ ਸਟਾਫ ਦੀ ਰਿਕਰੂਟਮੈਂਟ ਕਰਾਂਗੇ ਉਹਨਾਂ ਨੂੰ। ਅ, ਉਸ ਤੋਂ ਬਾਅਦ ਅਸੀਂ ਇਹਨੂੰ ਸ਼ੁਰੂ ਕਰਾਂਗੇ। ਜਿਹੜੇ ਇਲਾਕੇ ਦੇ ਲੋਕ ਆ, ਉਹਨਾਂ ਨੂੰ ਆਪਣੇ ਘਰ ਦੇ ਨੇੜੇ ਸਾਰੀਆਂ ਸੁਵਿਧਾਵਾਂ ਮਿਲਣਗੀਆਂ, ਆਪਰੇਸ਼ਨ ਵਗੈਰਾ ਇੱਥੇ ਹੋਣ ਲੱਗ ਜਾਣਗੇ। ਅ, ਲੋਕਾਂ ਨੂੰ ਪ੍ਰੈਗਨੈਂਸੀ ਵਿੱਚ ਜਾਂ ਹੋਰ ਡਿਲੀਵਰੀ ਵੇਲੇ ਕਿਤੇ ਬਹੁਤ ਦੂਰ ਨਹੀਂ ਭੱਜਣਾ ਪਏਗਾ ਉਹਨਾਂ ਨੂੰ।
ਸਰ, ਜਿਵੇਂ ਤੁਸੀਂ ਕਈ ਆਪਣੇ ਮੁਹੱਲਾ ਕਲੀਨਿਕ ਖੋਲ੍ਹੇ ਸੀ ਪਿੰਡਾਂ 'ਚ, ਉਹ ਜਿਹੜੇ ਪਿੰਡਾਂ ਡਿਸਪੈਂਸਰੀਆਂ 'ਚ ਚੱਲਦੀਆਂ ਸੀ, ਕਈਆਂ ਦੇ ਉਹਨਾਂ ਦੇ ਡਾਕਟਰ ਹੀ ਉੱਥੇ ਸ਼ਿਫਟ ਕਰਤੇ, ਉਹ ਡਿਸਪੈਂਸਰੀਆਂ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ, ਉਹਦਾ ਕੀ ਕਰ ਰਹੇ ਹੋ ਜੀ?
ਜੀ, ਜੀ, ਉਹਦੇ 'ਚ ਅਸੀਂ ਆਲਰੇਡੀ ਕਰ ਨਹੀਂ ਰਹੇ, ਕਰ ਦਿੱਤਾ ਉਹਦਾ ਜੀ। ਜਿਹੜੀ ਪਹਿਲੀ ਫੇਜ਼ ਸੀ, ਉਹਨੂੰ ਡੀ ਨੋਵੋ ਜਾਣੀ ਨਵੇਂ ਸ਼ੁਰੂ ਕੀਤੇ ਸੀ ਆਪਾਂ ਜਿਹੜੇ ਸੁਵਿਧਾ ਸੈਂਟਰਾਂ ਦੇ ਵਿੱਚ, ਉਹਦੇ 'ਚ ਡਾਕਟਰ ਵੀ ਸਾਰਾ ਸਟਾਫ ਸੀ ਇੰਪੈਨਲਮੈਂਟ ਬੋਰਡ ਤੇ ਰੱਖਿਆ ਸੀ।
ਦੂਜੀ ਵਾਰੀ ਫਿਰ ਅਸੀਂ ਸੋਚਿਆ ਵੀ ਜਿਹੜੇ ਸਾਡੇ ਐਗਜ਼ਿਸਟਿੰਗ ਪ੍ਰਾਇਮਰੀ ਹੈਲਥ ਸੈਂਟਰ ਹੈ ਜਾਂ ਸਾਡੀ ਐਗਜ਼ਿਸਟਿੰਗ ਡਿਸਪੈਂਸਰੀਜ਼ ਹੈਗੀਆਂ, ਉਹਨਾਂ ਦੀਆਂ ਬਿਲਡਿੰਗ ਦੀ ਰਿਪੇਅਰ ਨਹੀਂ ਹੋਈ ਸੀ ਕਦੇ ਵੀ, ਔਰ ਕਈ ਤਾਂ ਉਹਨਾਂ ਦੇ ਵਿੱਚੋਂ ਅਨਸੇਫ ਨਿਕਲੀਆਂ। ਉਹਨਾਂ ਦੀ ਸਾਰਿਆਂ ਦੀ ਰਿਪੇਅਰ ਕਰਕੇ ਉਹਨਾਂ ਨੂੰ ਅਪਗ੍ਰੇਡ ਕੀਤਾ ਜਾਏ। ਉਹਨਾਂ ਦੇ ਵਿੱਚ ਇਹ ਵਾਲੀ ਫੈਸਿਲਿਟੀ ਅਪਗ੍ਰੇਡ ਕੀਤੀ ਗਈ ਸੀ ਕਿ ਉਹਨਾਂ ਦੇ ਇੱਕ ਪੋਰਸ਼ਨ ਦੇ ਵਿੱਚ ਆਮ ਆਦਮੀ ਕਲੀਨਿਕ ਬਣਾ ਕੇ, ਤਾਂ ਕਿ ਟੈਸਟ ਹੋ ਜਾਣ, ਲੋਕਾਂ ਨੂੰ ਦਵਾਈ ਮਿਲ ਜਾਏ। ਉਹਦੇ 'ਚ ਜਿਹੜੇ ਉਹ ਸਟਾਫ ਸੀਗਾ, ਉਹਦੇ ਨਾਲ ਸਾਨੂੰ ਜਿਹੜਾ ਐਗਜ਼ਿਸਟਿੰਗ ਸਟਾਫ ਸੀਗਾ ਅਸੀਂ ਉਹ ਯੂਜ਼ ਕੀਤਾ ਸੀ। ਉਹਦੇ ਨਾਲ ਦਿੱਕਤ ਥੋੜ੍ਹੀ ਜਿਹੀ ਆਈ ਕਿ ਸਾਡੀਆਂ ਐਮਰਜੈਂਸੀ ਸਰਵਿਸਿਜ਼ ਐਡਵਰਸਲੀ ਇਫੈਕਟ ਹੋਈਆਂ। ਫਿਰ ਉਹਦੇ ਨਾਲ ਸਾਨੂੰ ਜਿਹੜੇ ਨੈਸ਼ਨਲ ਪ੍ਰੋਗਰਾਮ ਸੀ, ਉਹਦੇ ਥੋੜ੍ਹੀ ਮੋਟੀ ਦਿੱਕਤ ਆਈ। ਹੁਣ ਅਸੀਂ ਸਾਰਾ ਜਿਹੜਾ ਸਟਾਫ ਹੈ ਆਮ ਆਦਮੀ ਕਲੀਨਿਕ ਦਾ, ਉਹ ਅਸੀਂ ਇੰਪੈਨਲਮੈਂਟ ਮੋਡ 'ਤੇ ਲਿਆਇਆ ਉਹਨੂੰ ਸਾਰਿਆਂ ਨੂੰ। ਉਹ ਜਿਹੜਾ ਸਾਡਾ ਸਰਪਲਸ ਸਟਾਫ ਹੋ ਗਿਆ, ਜਿਹੜਾ ਅਸੀਂ ਉਸ ਤੋਂ ਪਹਿਲਾਂ ਲਿਆ ਸੀਗਾ ਸੈਕੰਡਰੀ ਕੇਅਰ ਦੇ ਵਿੱਚੋਂ, ਜਿਹੜੀਆਂ ਸਾਡੀਆਂ ਐਗਜ਼ਿਸਟਿੰਗ ਡਿਸਪੈਂਸਰੀ ਚੋਂ ਜਾਂ ਰੂਰਲ ਡਿਸਪੈਂਸਰੀ ਚੋਂ, ਉਹ ਸਾਰਾ ਵਾਪਸ ਆਪਣੀ ਆਪਣੀ ਜਗ੍ਹਾ 'ਤੇ ਪਹੁੰਚ ਗਿਆ ਅਤੇ ਲੋਕਾਂ ਦੀਆਂ ਉਹਦੇ ਨਾਲ ਸਾਡੀਆਂ ਐਮਰਜੈਂਸੀ ਸਰਵਿਸਿਜ਼ ਹੋਰ ਬਿਹਤਰ ਹੋਣਗੀਆਂ। ਇਹਦੇ ਨਾਲ ਹੀ ਅਸੀਂ ਸੈਕੰਡਰੀ ਕੇਅਰ ਵਾਸਤੇ ਅਸੀਂ ਜਿਹੜਾ ਹੈਗਾ ਅਸੀਂ ਸਾਢੇ ਪੰਜ ਸੌ ਹਾਊਸ ਸਰਜਨ ਜਿਹੜੇ ਆ ਨਵੇਂ, ਇਹ ਟਵੰਟੀ ਫੋਰ ਸੈਵਨ ਜੋਬ ਹੁੰਦੀ ਆ, ਪਹਿਲਾਂ ਹੁੰਦੀ ਸੀ ਸਾਡੇ ਵੇਲੇ। ਇਹ ਛੇ ਮਹੀਨੇ ਵਾਸਤੇ ਹੁੰਦੀ ਆ, ਉਸ ਤੋਂ ਬਾਅਦ ਛੇ ਮਹੀਨੇ ਲਈ ਐਕਸਟੈਂਡ ਹੋ ਜਾਂਦੀ ਹੈ ਇੱਕ ਸਾਲ ਵਾਸਤੇ। ਉਸ ਤੋਂ ਬਾਅਦ ਬੱਚੇ ਪੋਸਟ ਗ੍ਰੈਜੂਏਸ਼ਨ ਕਰਨ ਚਲੇ ਜਾਂਦੇ ਆ ਜਾਂ ਕਿਤੇ ਜੋਬ ਜੁਆਇਨ ਕਰ ਲੈਂਦੇ। ਉਹਦੇ ਨਾਲ ਟ੍ਰੇਨਿੰਗ ਵੀ ਹੁੰਦੀ ਆ, ਲੋਕਾਂ ਨੂੰ ਐਮਰਜੈਂਸੀ ਸਰਵਿਸਿਜ਼ ਬਹੁਤ ਬਿਹਤਰ ਹੋ ਜਾਣਗੀਆਂ। ਆਪਣੇ ਕਿੰਨੇ ਮੈਡਮ ਨੰਬਰ ਉਹਨਾਂ ਦਾ?
ਛਿਆਲੀ।
ਇਹਨਾਂ ਨੂੰ ਲੁਧਿਆਣੇ ਜ਼ਿਲ੍ਹੇ ਨੂੰ ਅਸੀਂ ਛਿਆਲੀ ਦਿੱਤੇ ਆ ਜੀ। ਮਤਲਬ ਨਾ ਜੀ ਉਹਨਾਂ ਦੀ ਸਾਡੇ ਕੋਲੇ ਅਠਾਸੀ ਹੁੰਦੀਆਂ ਸੀ ਪਹਿਲਾਂ, ਤੀਹ ਹਜ਼ਾਰ ਸਟਾਈਪੈਂਡ ਸੀਗਾ, ਅਠਾਸੀ ਪੂਰੇ ਨਹੀਂ ਆਉਂਦਾ ਸੀ ਕਦੇ ਵੀ ਸਾਡੇ ਕੋਲ। ਹੁਣ ਅਸੀਂ ਵਧਾ ਕੇ ਕਰਤੀਆਂ ਸਾਢੇ ਪੰਜ ਸੌ, ਠੀਕ ਹੈ ਜੀ, ਸਾਢੇ ਪੰਜ ਸੌ ਤੇ ਸਾਡੇ ਕੋਲੇ ਐਪਲੀਕੇਸ਼ਨ ਆਈਆਂ ਇੱਕ ਹਜ਼ਾਰ ਤੋਂ ਜ਼ਿਆਦਾ, ਤੇ ਉਹ ਸਾਢੇ ਪੰਜ ਸੌ ਬੰਦੇ ਆ ਚੁੱਕੇ ਆ, ਉਹਨਾਂ ਦੀ ਐਨਰੋਲਮੈਂਟ ਹੋ ਚੁੱਕੀ ਆ। ਹੁਣ ਇਹਨਾਂ ਕੋਲੇ ਛਿਆਲੀ ਆ ਜਾਣਗੇ। ਇਹ ਫਿਰ ਅਸੀਂ ਸਿਵਲ ਸਰਜਨ ਨੂੰ ਸਾਰੇ ਇਖਤਿਆਰ ਦੇ ਦਿੱਤੇ ਕਿ ਤੁਸੀਂ ਜੁਡੀਸ਼ੀਅਸਲੀ ਯੂਜ਼ ਕਰੋ। ਹੋ ਸਕਦਾ ਇਹਨਾਂ ਕੋਲ ਸਿਵਲ ਹਸਪੀਟਲ ਵਿੱਚ ਆਲਰੇਡੀ ਮੈਡੀਕਲ ਅਫਸਰ ਜ਼ਿਆਦਾ ਹੋਣ, ਇੱਥੇ ਰਾਏਕੋਟ 'ਚ ਨਾ ਹੋਣ, ਜਗਰਾਵਾਂ 'ਚ ਘੱਟ ਹੋਣ, ਜਾਂ ਹਕੂਮ ਕਲਾਂ 'ਚ ਨਾ ਹੋਣ, ਜਾਂ ਕਿਤੇ ਹੋਰ ਸਾਹਨੇਵਾਲ 'ਚ ਨਾ ਹੋਣ, ਉੱਥੇ ਉਹ ਡਾਕਟਰ ਸਾਰੇ ਕੰਮ ਕਰਨਗੇ except medical legal. Medical legal ਜਿਹੜਾ ਸਾਡਾ ਰੈ- ਜਿਹੜਾ ਪਰਮਾਨੈਂਟ ਰੈਗੂਲਰ ਸਟਾਫ ਹੈ ਉਹ ਕਰੇਗਾ, ਬਾਕੀ ਸਾਰੀ ਉਹ ਦੇਣਗੇ। ਇਹਦੇ ਨਾਲ ਅਸੀਂ ਜਿਹੜੇ ਕਾਰਪੋਰੇਟ ਹਸਪੀਟਲ ਆ, ਉਹ ਸਾਡੇ ਜਿਹੜੇ ਗਵਰਨਮੈਂਟ ਮੈਡੀਕਲ ਕਾਲਜਸ ਆ, ਉਹਦੇ ਨਾਲ ਅਸੀਂ ਈ ਆਈ ਸੀ ਯੂ, ਮਤਲਬ ਜਿਹੜੇ ਸਾਡੇ ਹਾਊਸ ਸਰਜਨ ਹੋਣਗੇ ਉਹਨਾਂ ਕੋਲ ਫੈਸਿਲਿਟੀ ਹੋਏਗੀ, ਕੋਈ ਪੇਸ਼ੈਂਟ ਆ ਗਿਆ, ਉਹਨਾਂ ਨੂੰ ਨਹੀਂ ਸਮਝ ਆਉਂਦਾ, ਉਹ ਡਿਸਟ੍ਰਿਕਟ ਲੈਵਲ 'ਤੇ ਕੰਸਲਟ ਕਰ ਸਕਦੇ ਆ, ਮੈਡੀਕਲ ਕਾਲਜ ਕੰਸਲਟ ਕਰ ਸਕਦੇ ਆ, ਜਾਂ ਕਿਸੇ ਕਾਰਪੋਰੇਟ ਹਸਪੀਟਲ ਦੇ ਵਿੱਚ ਕੰਸਲਟ ਕਰ ਸਕਦੇ ਆ। ਪੇਸ਼ੈਂਟਸ ਨੂੰ ਜਿਹੜੀ ਸਾਰੀ ਸੁਵਿਧਾ ਮਿਲ ਜੇਗੀ ਔਰ ਬੱਚਿਆਂ ਦੀ ਟ੍ਰੇਨਿੰਗ ਹੋਏਗੀ। ਇਸੇ ਤਰ੍ਹਾਂ ਜਿਹੜੇ ਨਰਸਿੰਗ ਸਟੂਡੈਂਟਸ ਆ, ਉਹਨਾਂ ਨੂੰ ਅਸੀਂ ਡਿਪਲੋਏ ਕਰ ਰਹੇ ਹਾਂ ਔਰ ਨਵਾਂ ਸਟਾਫ ਜਿਹੜਾ ਅਸੀਂ ਰਿਕਰੂਟ ਕਰ ਰਹੇ ਹਾਂ।
ਸਰ, ਰਿਕਰੂਟਮੈਂਟ ਬਾਰੇ ਤਾਂ ਤੁਸੀਂ ਗੱਲ ਕਰਤੀ ਵੀ ਇੱਥੇ ਕਈ ਵੇਕੈਂਟ ਮਤਲਬ ਵੈਕੈਂਸੀ ਨੇ, ਨਾ ਇੱਥੇ ਮਤਲਬ ਚਾਈਲਡ ਸਪੈਸ਼ਲਿਸਟ ਕੋਈ ਹੈਗੇ ਨੇ, ਨਾ ਕੋਈ ਸਰਜਨ ਨੇ।
ਜੀ ਜੀ
ਸਕਿਨ ਸਪੈਸ਼ਲਿਸਟ ਸਾਡੇ ਅੱਗੇ ਬਹੁਤ ਇੱਥੇ ਰਸ਼ ਰਹਿੰਦਾ ਸੀ, ਉਹ ਵੀ ਚਲੇ ਗਏ।
ਜੀ
ਚਲੋ ਤੁਸੀਂ ਦੱਸਤਾ ਹੋ ਜਾਏਗਾ ਜਦੋਂ ਇੱਕ ਜੁਲਾਈ ਨੂੰ ਇਹ ਟੇਕ ਓਵਰ ਹੋਵੇਗਾ, ਪਰ ਵੱਡੀ ਗੱਲ ਇਹ ਹੈ ਜੀ ਇੱਥੇ ਬਲੱਡ ਬੈਂਕ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਸਰ।
ਜੀ। ਹਾਂ, ਉਹ ਵੀ ਅਸੀਂ ਕਰ ਰਹੇ ਹਾਂ ਜੀ। ਉਹਦੇ 'ਚ ਸਾਡੇ ਕੋਲਡ ਰੂਮ ਹੁੰਦੇ ਆ ਜਿਹੜਾ ਮਤਲਬ ਜਿਵੇਂ ਬਲੱਡ ਬੈਂਕ ਲੁਧਿਆਣੇ ਦੇ ਵਿੱਚ ਹੈ, ਉਹ ਉਹ ਵਾਲੀ ਫੈਸਿਲਿਟੀ ਵੀ ਅਸੀਂ ਕਰ ਰਹੇ ਹਾਂ ਵੀ ਸਾਡੇ ਜਿੰਨੇ ਸੀ ਐਸ ਸੀ ਆ ਉਹਨਾਂ ਦੇ ਸਾਰਿਆਂ ਦੇ ਵਿੱਚ ਇਹਨਾਂ ਕੋਲ ਹੋਏਗਾ ਬਲੱਡ ਸਟੋਰੇਜ ਯੂਨਿਟ ਹੈਗਾ ਇੱਥੇ ਜੀ, ਮਤਲਬ ਹੈਗਾ ਉਹ।
Blood storage unit ਹੈਗਾ।
ਬਲੱਡ ਬੈਂਕ ਹਰ ਜਗ੍ਹਾ 'ਤੇ ਬਣਨਾ ਜ਼ਰੂਰੀ ਨਹੀਂ ਹੈ ਨਾ।
ਇੱਕ ਸਰ, ਮੋਰਚਰੀ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਇੱਥੇ।
ਹਾਂ, ਮੋਰਚਰੀ ਦਾ ਵੀ ਉਹ
ਸ਼ੁਰੂ ਹੋ ਜਾਣੀ ਹੈ ਸਰ ਹੁਣ, It's
ਸ਼ੁਰੂ ਹੋ ਜਾਣੀ ਹੈ। ਸ਼ੁਰੂ ਹੋ ਜਾਣੀ ਹੈ।
ਉਹ ਵੀ ਮੇਰਾ ਖਿਆਲ
ਕੰਪਲੀਟਡ. ਹਾਂਜੀ, ਵਿਦ ਇਨ ਅ
ਹਾਂਜੀ।
ਹਾਂ ਉਹ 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 ਸਾਰੀ ਜਿਹੜੀ ਸਾਡੀ ਪ੍ਰੋਸੈਸ ਹੈ ਨੀ ਉਹਦੇ 'ਚ ਜਿਹੜਾ ਬਾਕੀ ਅੱਗੇ ਉਹਦੇ 'ਚ ਫਰਿੱਜ ਵਗੈਰਾ ਸਾਰੇ ਇਹ ਸਾਰੀਆਂ ਜਿਹੜੀਆਂ ਸਹੂਲਤਾਂ ਹੈਗੀਆਂ ਆਹਿਸਤਾ ਆਹਿਸਤਾ।
ਵੀਕ ਸਟਾਰਟ ਹੋ।
ਦੇਖੋ ਜੇ ਸਰਕਾਰ ਬਣੀ ਨੂੰ ਕਿੰਨੀ ਦੇਰ ਹੋਈ ਆ, ਤੇ ਆਪਾਂ ਕਾਫੀ ਰੈਪਿਡ ਪੇਸ ਦੇ ਉੱਤੇ ਪਹਿਲਾਂ primary care, secondary care, tertiary care 'ਚ ਅਸੀਂ ਡਾਕਟਰ ਰੱਖਿਆ। ਸੈਕੰਡਰੀ ਕੇਅਰ ਦੇ ਵਿੱਚ ਦੋ ਸੌ ਬਹੱਤਰ ਸਪੈਸ਼ਲਿਸਟ, ਹੁਣ ਸਾਢੇ ਪੰਜ ਸੌ ਡਾਕਟਰ, ਦੋ ਹਜ਼ਾਰ ਦੀ ਹੋਰ ਰਿਕਰੂਟਮੈਂਟ ਚੱਲ ਰਹੀ ਆ। ਕਾਫੀ ਜਿਹੜੀ ਸਾਡੇ ਮਾਨ ਗੌਰਮੈਂਟ ਆ, ਉਹ ਲੋਕਾਂ ਦੀ ਸਿਹਤ ਸਹੂਲਤਾਂ ਦੇਣ ਲਈ ਤਤਪਰ ਹੈ।
ਇੱਕ ਸਰ, ਜਿਹੜਾ ਦਵਾਈਆਂ ਦੇ ਵੀ ਜਿਵੇਂ ਲਿਸਟਡ ਤਿੰਨ ਸਾਢੇ ਤਿੰਨ ਸੌ ਨੇ, ਕਿਤੇ ਸੌ ਅਵੇਲੇਬਲ ਨੇ, ਕਿਤੇ ਪੰਜਾਹ ਨੇ, ਕਿਤੇ ਸੱਠ ਨੇ ਕਿਸੇ ਹਸਪੀਟਲ।
ਇਹਦੇ 'ਚ ਨਾ ਦੋ ਤਿੰਨ ਚੀਜ਼ਾਂ ਹੈਗੀਆਂ ਜੀ। ਇੱਕ ਤਾਂ ਡਰੱਗ ਦੀ ਪ੍ਰਾਈਸਿੰਗ ਆ, ਉਹ ਸੈਂਟਰ ਗੌਰਮੈਂਟ ਕੋਲ ਆ, ਸਾਡੇ ਕੋਲ ਨਹੀਂ ਆ, ਉਹਨਾਂ ਦੀ ਉਹਨਾਂ ਨੇ ਫਿਕਸ ਕਰਨੀ ਆ ਉਹ। ਦੂਜਾ ਹੈਗਾ ਕਿ ਅਸੀਂ ਜਿਹੜੀ ਪੰਜਾਬ ਗੌਰਮੈਂਟ ਦੀ ਆ, ਸਾਡੇ ਕੋਲੇ ਸਾਰੀਆਂ ਦਵਾਈਆਂ ਹੈਗੀਆਂ। ਤੁਹਾਡੇ ਕੋਲ ਮੈਡਮ ਮਿਲਦੀ ਹੈ ਸਾਰੀ ਸਪਲਾਈ ਤੁਹਾਨੂੰ?
ਹਾਂਜੀ ਸਰ, ਸਾਰੀ ਈ ਡੀ ਐਲ ਦੀਆਂ ਸਾਰੀਆਂ ਅਵੇਲੇਬਲ।
ਸਾਡੇ ਕੋਲੇ ਅਸੀਂ ਸਾਰੀ ਦਵਾਈ ਖਰੀਦ ਲਈ ਹੈ ਜੀ। ਸਰਕਾਰੀ ਹਸਪਤਾਲਾਂ 'ਚ ਸਾਰੀ ਦਵਾਈ ਅਸੀਂ ਹਸਪਤਾਲ 'ਚੋਂ ਦੇਣੀ ਆ ਮਰੀਜ਼ਾਂ ਨੂੰ, ਅਸੀਂ ਸਾਰੀ ਖਰੀਦਾਂਗੇ ਅਸੀਂ। ਇਸ ਤੋਂ ਸਿਵਾਏ ਜਿਹੜੇ ਸਾਡੇ ਕੋਲੇ ਆਯੁਸ਼ਮਾਨ ਦੇ ਕੇਸ ਹੁੰਦੇ ਆ ਔਰ ਜਿਹੜੇ ਤੁਹਾਡੇ ਯੂਜ਼ਰ ਚਾਰਜਰ ਆ, ਉਹ ਐਸ ਐਮ ਓ ਕੋਲੇ ਰਹਿਣਗੇ ਜਾਂ ਸਿਵਲ ਸਰਜਨ ਕੋਲੇ ਰਹਿਣਗੇ ਉਹ ਮੈਜੋਰਟੀ ਆਫ ਦਮ, ਠੀਕ ਹੈ ਜੀ। ਤੇ ਉਹਨਾਂ ਨੂੰ ਉਹ ਉਹਦੇ ਵਿੱਚੋਂ ਵੀ ਪੇਸ਼ੈਂਟ ਨੂੰ, ਜਿਵੇਂ ਸਾਡੇ ਕੋਲ ਅਸੀਂ ਕ੍ਰਿਸ਼ਨਾ ਡਾਇਗਨੋਸਟਿਕ ਨਾਲ ਕੀਤਾ, ਉਹਦੇ 'ਚ ਜਿਹੜੇ ਯੂਜ਼ਰ ਚਾਰਜ ਆ, ਉਸ ਤੋਂ ਸਿਵਾਏ ਪੰਜ ਪਰਸੈਂਟ ਤੁਹਾਨੂੰ ਉਹਨਾਂ ਨੇ ਫ੍ਰੀ ਕਰਨੇ ਆ। ਜਿਹੜਾ ਪੂਅਰ ਪੇਸ਼ੈਂਟ ਆ, ਜਿਹੜਾ ਬਿਲਕੁਲ ਨਹੀਂ ਅਫੋਰਡ ਕਰ ਸਕਦਾ, ਉਹਨੂੰ ਐਡਜਸਟ ਕਰ ਦਿਓ। ਸੋ ਇਹ ਜੇ ਕਿਤੇ ਹੈ ਤਾਂ ਕੋਈ ਲੋਕਲ ਲੈਵਲ 'ਤੇ ਕਿਤੇ ਹੋ ਸਕਦਾ ਕੋਈ ਮਿਸਮੈਨੇਜਮੈਂਟ ਹੋਵੇ, ਅਦਰਵਾਈਜ਼ ਸਾਡੇ ਕੋਲ ਦਵਾਈ ਦੀ ਕੋਈ ਕਮੀ ਨਹੀਂ ਹੈ ਪੰਜਾਬ 'ਚ। ਅਸੀਂ ਖਰੀਦੀਆਂ ਹੋਈਆਂ, ਸਾਡੇ ਸਟੋਰ ਭਰੇ ਪਏ ਆ ਜੀ।
ਰਾਏਕੋਟ ਤੋਂ ਗੁਰਜੀਤ ਸਿੰਘ, Live Tej Channel.